ਚੱਕਰ ਨਹੀਂ ਕੋਈ।
ਨਹੀਂ, ਗਾਂ ਤੇਰੀ ਸਮੀ ਪਲੀ ਆ ਹਨਾ, ਆਪਾਂ ਰੇਟ ਵੀ ਪੁੱਛਾਂਗੇ ਬਾਈ ਤੋਂ।
ਹਾਂ, ਆਪਾਂ ਰੇਟ ਵੀ ਬਸ ਬਈ ਐਂ ਹੀ ਕਰਨਾ ਵੀ ਜਿਹੜੀ ਪਹਿਲੇ ਫੋਨ ਤੇ ਵਿਕ ਜੇ।
ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਬਾਈ ਹੈਪੀ ਕੋਲੇ ਪਹੁੰਚਿਆ ਜੋਧਪੁਰ ਪਾਖਰ ਦੇ ਵਿੱਚ, ਤੇ ਅੱਜ ਆਪਾਂ ਤੁਹਾਨੂੰ ਨਾ ਦੋ ਗਾਵਾਂ ਦਿਖਾਵਾਂਗੇ ਤੇ ਆਜੋ ਬਾਈ ਤੋਂ ਡਿਟੇਲ ਲੈਣੇ ਆ ਤੇ ਸਾਰੀ ਜਾਣਕਾਰੀ ਲੈ ਕੇ ਤੁਹਾਨੂੰ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੀ।
ਨਾਮ ਮੇਰਾ ਹੈਪੀ ਬਾਈ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਬਾਈ।
ਤਹਿਸੀਲ ਮੌੜ ਪੈ ਜਾਂਦੀ ਆ।
ਹਾਂ, ਸਾਨੂੰ ਤਲਵੰਡੀ ਵੀ ਨੇੜੇ ਰਹਿ ਜਾਂਦਾ ਬਾਈ ਤੇ ਆਪਾਂ ਨੂੰ ਮੌੜ ਵੀ ਨੇੜੇ ਆ।
ਠੀਕ ਹੈ,
ਕੋਟ ਫੱਤਾ ਭਾਈ ਬਖਤੌਰ ਪਿੰਡ ਮੈਸਰਖਾਨਾ ਵੀ ਆਪਣੇ ਨੇੜੇ ਆ।
ਠੀਕ ਆ ਬਾਈ।
ਹਾਂ
ਆ ਮੌੜਾਂ ਤੋਂ ਜੇ ਗੱਲ ਕਰੀਏ ਮੈਨੂੰ ਐਂ ਲੱਗਦਾ ਪੰਜ ਸੱਤ ਕਿਲੋਮੀਟਰ ਹੋਊ ਹਨਾ।
ਹਾਂ, ਸੱਤ ਕਿਲੋਮੀਟਰ ਹੈ, ਸੱਤ ਅੱਠ ਕਿਲੋਮੀਟਰ।
ਠੀਕ ਆ ਬਾਈ। ਤੇ ਅੱਜ ਆਪਾਂ ਦੋ ਨਗ ਦਿਖਾਵਾਂਗੇ, ਤੇ ਪਹਿਲੇ ਨਗ ਤੋਂ ਆਪਾਂ ਸ਼ੁਰੂ ਕਰੀਏ ਇੱਥੋਂ, ਤੇ ਇਹਦੀ ਹੈਪੀ ਡਿਟੇਲ ਦੱਸੀ ਬਾਈ।
ਹਾਂ ਬਾਈ, ਹਾਂ ਹਾਂ ਬਾਈ। ਇਹ ਬਾਈ ਬੈੜ ਥੱਲੇ ਦੁੱਧ ਚੌਦਾਂ ਲੀਟਰ, ਆਪਾਂ ਤੇਰਾਂ ਕਹਿ ਕੇ ਦੇਵਾਂਗੇ।
ਅੱਛਾ, ਤੇਰਾਂ ਕਹਿ ਕੇ ਦੇਵਾਂਗੇ। ਠੀਕ ਆ ਵੀਰੇ,
ਹਾਂ, ਹੁਣ ਇਹਦਾ ਆਪਣਾ ਦੁੱਧ ਰੋਕਿਆ ਹੋਇਆ ਹੁਣ ਤੁਸੀਂ ਤੁਹਾਡੇ ਆਉਣ ਕਰਕੇ, ਵੀ ਮੰਨ ਲਓ ਵੀ ਸਾਢੇ ਕੁ ਸੱਤ ਦਾ ਟਾਈਮ ਹੋਣ ਬਈ।
ਸਹੀ ਗੱਲ ਆ। ਹਾਂ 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 ਹਾਂ, ਸਾਢੇ ਸੱਤ ਸਵਾ ਸੱਤ ਦਾ ਟਾਈਮ ਹੈ।
ਹਾਂ, ਤੂੰ ਅਸੀਂ ਇਹਨੂੰ ਛੇ ਕੁ ਵਜੇ ਸਵੇਰੇ ਚੋ ਲੈਂਦੇ ਹੈਗੇ ਤੇ ਦੁੱਧ ਚੌਦਾਂ ਕਿੱਲੋ ਆ, ਤੇਰਾਂ ਦੀ ਜ਼ਿੰਮੇਵਾਰੀ ਆ ਆਪਣੇ, ਚਾਰ ਡੰਗ ਘਰੇ ਚੋਵੇ ਬਈ ਕੋਈ।
ਠੀਕ ਹੈ, ਤੇਰਾਂ ਦੀ ਜ਼ਿੰਮੇ। ਠੀਕ ਹੈ ਵੀਰੇ,
ਠੀਕ ਆ। ਤੇ ਊਂ ਜੇ ਆਪਾਂ ਹੁਣ ਉਹ ਕੰਮ ਆਪਾਂ ਕਰਦੇ ਨੀ ਬਈ, ਇਹਦੇ ਕੋਲੇ ਬੱਚਾ ਖੜਾ ਦੇ ਦਾ ਤੇਰਾਂ ਚੌਦਾਂ ਲੀਟਰ ਗਾਂ ਸੱਜਰ ਜੀ ਜਾਂਦੀ ਹੈਗੀ, ਆਪਾਂ ਉਹ ਗੱਲ ਕਰਨੀ ਨੀ।
ਸਹੀ ਗੱਲ ਹੈ।
ਉਹ ਮਾਲਕਾਂ ਨੇ ਨਾ ਇਹ ਡੇਢ ਮਹੀਨੇ ਦੀ ਬਣੀ ਦੱਸਿਆ ਸੀ ਆਪਾਂ ਨੂੰ, ਪੰਤਾਲੀ ਛਿਆਲੀ ਦਿਨਾਂ ਦੀ।
ਠੀਕ ਹੈ, ਠੀਕ ਹੈ,
ਤੇ ਉਹ ਇਹ ਗਾਂ ਮੈਨੂੰ ਲੱਗਦਾ ਬਈ ਇਹ ਖਾਲੀ ਹੈਗੀ, ਕਿਉਂ ਪਸ਼ੂਆਂ ਤੇ ਚੜਦੀ ਆ ਇਹ, ਉਹ ਖਾਲੀ ਆ ਗਾਂ।
ਠੀਕ ਹੈ, ਠੀਕ ਹੈ,
ਇਹਨੂੰ ਸੂਈ ਨੂੰ ਤਕਰੀਬਨ ਢਾਈ ਕੁ ਮਹੀਨੇ ਹੋਏ ਆ ਬਈ, ਢਾਈ, ਹਾਂ, ਕੋਈ ਤਿੰਨ ਮੰਨ ਕੇ ਲੈ ਜਾ, ਆਪਾਂ ਝੂਠ ਨਹੀਂ ਮਾਰਨਾ, ਕੋਈ ਲੈ ਜਾਂਦਾ ਲੈ ਜਾਵੇ ਬਈ, ਨਹੀਂ ਕੋਈ ਅਗਲੇ ਦੀ ਮਰਜ਼ੀ ਹੈ ਨਾ।
ਠੀਕ ਹੈ, ਢਾਈ ਕੁ ਮਹੀਨੇ। ਠੀਕ ਹੈ ਗੱਲ। ਤੇ ਹਾਂ,
ਦੁੱਧ ਇਹ ਗਾਂ ਬਈ ਮੰਨ ਕੇ ਚੱਲ ਵੀ ਦੁੱਧ ਦੋ ਤਿੰਨ ਲੀਟਰ ਹੋਰ ਵਧਾਊਗੀ, ਇਹ ਤੁਹਾਨੂੰ ਪਤਾ ਇਹ ਜਿਹੀਆਂ ਹੁੰਦੀਆਂ ਨੇ, ਜਿੰਨਾ ਇਹਨਾਂ ਨੂੰ ਪਾਲਾ ਉਨਾ ਹੀ ਦੁੱਧ ਦੇ ਦਿੰਦੀਆਂ ਨੇ।
ਸਹੀ ਗੱਲ ਆ। ਠੀਕ ਹੈ ਹੈਪੀ,
ਦੁੱਧ ਚੌਦਾਂ ਕਿੱਲੋ ਜਮਾ ਡੱਬਿਆਂ ਵਾਲਾ, ਹੁਣ ਚਾਹੇ ਚਾਰ ਡੰਗ ਚੋਲੇ ਕੋਈ ਬਈ।
ਡੱਬੇ ਵਾਲਾ। ਠੀਕ ਹੈ। ਗਾਂ ਆਪਣੀ ਨਾ ਤੋਰ ਕੇ ਦਿਖਾ ਦੇ ਬਾਈ ਹੁਣ।
ਹਾਂ ਬਈ, ਚਾਰ ਦੰਦ ਆ ਮੂੰਹੋਂ ਇਹ। ਹਾਂ, ਕੋਈ ਬੰਦਾ ਐ ਨਹੀਂ ਹੈਗਾ ਵੀ ਲਾਂਭਾ ਨਹੀਂ ਆਉਂਦਾ ਬਈ ਕਿਸੇ ਨੂੰ, ਕੋਈ ਐ ਚੱਕਰ ਨਹੀਂ ਕੋਈ।
ਅੱਛਾ, ਚਾਰ ਦੰਦ। ਠੀਕ ਹੈ, ਠੀਕ ਹੈ। ਨਹੀਂ, ਗਾਂ ਤੇਰੀ ਸਮੀ ਪਲੀ ਆ ਹਨਾ, ਆਪਾਂ ਰੇਟ ਵੀ ਪੁੱਛਾਂਗੇ ਬਾਈ ਤੋਂ।
ਹਾਂ, ਆਪਾਂ ਰੇਟ ਵੀ ਬਸ ਬਈ ਐਂ ਹੀ ਕਰਨਾ ਵੀ ਜਿਹੜੀ ਪਹਿਲੇ ਫੋਨ ਤੇ ਵਿਕ ਜੇ, ਜੇ ਕੋਈ ਜੋੜਾ ਲੈ ਜਾਂਦਾ ਜੋੜਾ ਲੈ ਜੇ, ਹਾਂ, ਇਹੋ ਜਿਹੀ ਗੱਲ ਨਹੀਂ ਬਈ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਬਾਕੀ ਤੁਸੀਂ ਦੇਖ ਲਓ ਮਿੱਤਰੋ, ਥੋੜਾ ਜਿਹਾ ਕੰਨ ਤਾਂ ਹੈਗਾ ਕੱਟਿਆ ਹੋਇਆ ਵੈਸੇ।
ਇਹ ਨਾ ਬਈ ਟੈਗ ਜਿਹਾ ਪਾਇਆ ਸੀਗਾ ਇਹਦੇ, ਉਹ ਇਹਨੇ ਹੁੱਕ ਜੀ ਚ ਫਸਾ ਕੇ ਆਪਾਂ ਨੂੰ ਦੱਸਿਆ ਮਾਲਕਾਂ ਨੇ।
ਅੱਛਾ ਅੱਛਾ, ਠੀਕ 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 ਹੈ, ਠੀਕ ਹੈ।
ਹਾਂ
ਲੈ ਕਰਿਓ ਕਰਾਂ ਚੈੱਕ। ਲਓ ਵੀ ਮਿੱਤਰੋ, ਹੁਣ ਮੈਂ ਤੁਹਾਨੂੰ ਨਾ ਇੱਥੋਂ ਲੇਵਾ ਚੈੱਕ ਕਰਵਾ ਦਾਂ। ਲੇਵਾ ਬਹੁਤ ਸੋਹਣਾ ਗਾਂ ਦਾ ਆ, ਤੁਸੀਂ ਮੂਹਰੋਂ ਚੈੱਕ ਕਰ ਲਓ। ਥਣ ਵੀ ਚੰਗਾ ਲੱਗਿਆ ਹੋਇਆ ਲੇਵੇ ਨੂੰ ਹਨਾ, ਚਾਰੇ ਥਣ ਵਿਖਰਵੇਂ ਨੇ।
ਨਾ ਪੁੱਤ, ਬਸ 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 ਬਸ
ਬਾਕੀ ਥੋੜੇ ਜਿਹੇ ਜੇ ਗੱਲ ਕਰਾਂ ਪਿਛਲੇ ਲੇਵੇ ਤੋਂ, ਮਾੜੀ ਕਰੀ ਅੱਗੇ ਹੈਪੀ, ਹੁਣ ਮੜੇ ਜੇ ਹੈਗੇ ਆਹ ਮਾੜੇ ਮਾੜੇ, ਤੇ ਇਹਨਾਂ ਦਾ ਕੋਈ ਚੱਕਰ ਨਹੀਂ ਹੈਗਾ।
ਬਸ ਲੈ ਬਈ। ਹਾਂ,
ਇਹ ਆ ਦੇਖੋ ਤੁਸੀਂ, ਲੈ ਜਾ ਬਈ, ਜਮਾ ਕੋਲੇ ਲਾਤਾ।
ਬਾਕੀ ਬਈ ਠੰਡੀ ਸੀਲ ਬਹੁਤ ਆ ਗਾਂ, ਆ ਦੇਖ ਲਓ ਤੁਸੀਂ, ਆਰਾਮ ਨਾਲ ਤੁਰੀ ਜਾਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ, ਹਾਂ ਨਹੀਂ ਇਹ ਗੱਲ ਤਾਂ ਹੈਗੀ ਹੈ। ਬਾਕੀ ਬੋਡੀ ਬਣਤਰ ਦੀ ਵੀ ਹੈਪੀ ਚੰਗੀ ਆ ਹਨਾ, ਸਮੀ ਚੰਗੀ ਹੈਗੀ।
ਹਾਂ ਹਾਂ, ਬਾਕੀ ਬਈ ਕੱਦ ਬਹੁਤ ਆ ਗਾਂ ਦਾ, ਕੱਦ ਕਾਠ ਚ ਵੀ ਨਿੱਕੀ ਜਿਹੀ ਨਹੀਂ ਹੈਗੀ।
ਹਾਂ ਠੀਕ ਹੈ, ਬਣਦੇ ਬਣਦੇ।
ਹਾਂ,
ਅੱਛਾ ਹੈਪੀ, ਹੁਣ ਇਹਦਾ ਆਪਾਂ ਰੇਟ ਕਿੰਨਾ ਕਰਤਾ?
ਰੇਟ ਬਈ ਆਪਾਂ ਜੇ ਹੁਣ ਇਹੋ ਜੀ ਗਾਂ ਬਛਰੂ ਵਾਲੀ ਹੁੰਦੀ ਸੱਠ ਹਜ਼ਾਰ ਦੀ ਵੱਛੀ ਆ ਬਈ, ਦੁੱਧ ਚਾਹੇ ਇਹਦੇ ਥੱਲੇ ਚੌਦਾਂ ਪੰਦਰਾਂ ਕਿੱਲੇ ਹੁੰਦਾ, ਤੇ ਆਪਾਂ ਇਹਦਾ ਰੇਟ ਚਾਲੀ ਹਜ਼ਾਰ ਰੁਪਏ ਕਰਦੇ ਆ ਬਈ।
ਠੀਕ ਹੈ, ਠੀਕ ਹੈ। ਤੇ ਦੇਂਗਾ ਕਿੰਨੇ ਦੀ?
ਆਪਾਂ ਅਠੱਤੀ ਹਜ਼ਾਰ ਚ ਮਾਣ ਤਾਣ ਕਰ ਦਾਂਗੇ, ਜਿਹੜਾ ਆਪਣੀ ਵੀਡੀਓ ਦੇਖ ਕੇ ਉਹ ਹਜ਼ਾਰ ਰੁਪਏ ਹੋਰ ਛੱਡ ਦੇਂਗੇ, ਐਦੂ ਮਜਬੂਰ ਨਾ ਕਰੇ ਕੋਈ ਬਈ, ਹਨਾ।
ਸੈਂ ਸੈਂਤੀ ਸੈਂਤੀ ਹਜ਼ਾਰ ਹੋ ਗਏ।
ਹਾਂ, ਕਿਉਂ ਬੰਦਾ ਦੋ ਰੁਪਈਆਂ ਕਰਕੇ ਤੁਰਿਆ ਫਿਰਦਾ ਹਰੇਕ ਹੀ, ਜੇ ਆਪਾਂ ਨੂੰ ਵੀ ਕੋਈ ਦੋ ਤਿੰਨ ਹਜ਼ਾਰ ਬਣੂਗਾ ਫੇਰ ਹੀ ਆ।
ਠੀਕ ਠੀਕ ਹੈ, ਠੀਕ ਹੈ।
ਹੈਂ, ਆਪਾਂ ਵੀ ਹੁਣ ਤੁਹਾਨੂੰ ਪਤਾ ਮਿਹਨਤ ਬਹੁਤ ਹੁੰਦੀ ਐ ਇਸੇ ਕੰਮਾਂ 'ਚ ਬਈ।
ਨਹੀਂ ਸਹੀ ਗੱਲ ਹੈ, ਮਿਹਨਤ ਆ। ਨਹੀਂ ਠੀਕ ਹੈ। ਤੇ ਹੈਪੀ, ਜਿਵੇਂ ਹੁਣ ਤੇਰੇ ਕੋਲ ਇੱਕ ਸਿੰਗਾਂ ਵਾਲੀ ਗਾਂ ਖੜੀ ਹੈਗੀ ਤੇ
ਹਾਂ, ਜੇ ਕੋਈ ਜੋੜਾ ਲੈ ਜਾਊਗਾ ਆਪਾਂ ਖੁੱਲ ਕੇ ਮਾਣ ਤਾਣ ਕਰ ਦਾਂਗੇ ਬਈ, ਖੁੱਲ ਕੇ ਕਰ ਦਾਂਗੇ ਫਿਰ ਬਈ।
ਜੋੜਾ ਜੋੜੇ ਦਾ ਮਾਨਤਾਨ ਖੁੱਲ ਕੇ। ਠੀਕ ਹੈ।
ਹਾਂ, ਇਹ ਗਾਂ ਬਈ ਦੂਜਾ ਸੂਆ ਗਈ, ਕੱਦ ਕਾਠ 'ਚ ਉਹਦੇ ਨਾਲੋਂ ਵੀ ਉੱਚੀ ਆ ਬਈ।
ਤੇ ਇਹਦੀ ਡਿਟੇਲ ਦੱਸ। ਠੀਕ ਹੈ। ਹਾਂ,
ਠੀਕ ਆ, ਤੇ ਇਹਦੇ ਥੱਲੇ ਦੁੱਧ ਅੱਠ ਕਿੱਲੋ ਆ ਬਈ ਗਾਂ ਥੱਲੇ, ਚਾਹੇ ਕੋਈ ਸੱਤ ਮੰਨ ਕੇ ਲੈ ਜੇ।
ਅੱਠ ਕਿਲੋ। ਠੀਕ ਹੈ।
ਠੀਕ ਆ, ਤੇ ਠੰਡੀ ਸੀਲ ਬਥੇਰੀ ਆ ਵੀ ਬਈ, ਕੋਈ ਇਹੋ ਜਿਹੀ ਗੱਲ ਨਹੀਂ।
ਇਹ
ਚਾਟ ਪਾ ਕੇ ਚੋਣੇ ਆ, ਉਹਨੂੰ ਵੀ ਚਾਟ ਪਾ ਕੇ ਚੋਣੇ ਆ, ਇਹਨੂੰ ਵੀ। ਤੇ ਹੁਣ ਇਹ ਸਵਾ ਚਾਰ, ਸਾਢੇ ਚਾਰ, ਸਵਾ ਚਾਰ ਮਹੀਨੇ ਦੀ ਗੱਭ ਆ ਬਈ।
ਗੱਬ ਹੈਗੀ, ਅੱਠ ਲੀਟਰ ਦੁੱਧ, ਸੱਤ ਮੰਨ ਕੇ ਲੈ ਜੀ।
ਹਾਂ, ਅੱਠ ਲੀਟਰ ਦੁੱਧ ਆ ਇਹਦੇ ਥੱਲੇ। ਹਾਂ, ਸੱਤ ਮੰਨ ਕੇ ਲੈ ਜੇ ਬਈ ਕੋਈ ਚਾਹੇ। ਹਾਂ,
ਠੀਕ ਹੈ। ਤੇ ਇਹਦਾ ਮੁੱਲ ਫਿਰ ਹੈਪੀ ਪਹਿਲਾਂ ਮੁੱਲ ਦੱਸ ਦੇ।
ਇਹਦਾ ਮੁੱਲ ਬਈ ਆਪਾਂ ਕਰਦੇ ਆ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਰੁਪਈਆ,
ਹਾਂ, ਇਹਦਾ ਤੇਤੀ ਹਜ਼ਾਰ ਰੁਪਈਏ ਦੀ ਬੈੜ ਦੇ ਦਾਂਗੇ।
ਤੇਤੀ ਹਜ਼ਾਰ ਦੀ ਵੈੜ ਦੇ ਦੇਗਾ।
ਹਾਂ ਹਾਂ ਬਈ, ਹਾਂ ਹਾਂ ਬਈ, ਜੇ ਕੋਈ ਜੋੜਾ ਲੈ ਜਾਊ, ਜੇ ਕੋਈ ਜੋੜਾ ਲੈ ਜਾਊਗਾ ਬਈ ਤਾਂ ਆਪਾਂ ਮੰਨ ਕੇ ਚੱਲੋ ਵੀ ਕਰ ਲਾਂਗੇ ਐਡਜਸਟ, ਜੇ ਕੋਈ ਫੋਨ ਕਰੂਗਾ।
ਠੀਕ ਹੈ, ਸਿੰਗਾਂ ਵਾਲੀ। ਠੀਕ ਹੈ। ਉਹ ਰੰਗ ਬਾਜ ਚੰਗਾ। ਹਾਂ ਠੀਕ ਹੈ।
ਹਾਂ, ਜੇ ਕੋਈ ਜੋੜਾ ਲੈ ਜਾਊ ਅਗਲੇ ਨੂੰ ਵੀ ਫਾਇਦਾ ਬਈ, ਮੰਨ ਲਓ ਵੀ ਆਹ ਗਾਂ ਸੂਪੀ ਅਗਲੇ ਨੂੰ ਉਹ ਗਾਂ ਫਰੀ ਰਹਿ ਜਾਊਗੀ, ਆਹ ਗਾਂ ਬਹੁਤ ਵਧੀਆ ਚੰਗੇ ਰੁਪਈਆਂ ਦੀ ਵਿਕ ਜੂ ਉਦੋਂ।
ਚੰਗੇ, ਮਤਲਬ ਚੰਗਾ ਦੁੱਧ ਦਿਓ ਤੋਰੀ ਬਾਈ।
ਹਾਂ, ਚੰਗਾ ਦੁੱਧ ਵੀ ਦੇਊ ਬਈ, ਬਾਕੀ ਵੀਹ ਪਲੱਸ ਦੁੱਧ ਇਹਨੇ ਦਿੱਤਾ ਹੋਇਆ ਗਾਂ ਨੇ।
ਠੀਕ ਹੈ, ਠੀਕ ਹੈ। ਇਹ ਸਵਾ ਚਾਰ ਸਾਢੇ ਚਾਰ ਮਹੀਨਿਆਂ ਦੀ ਗੱਭਣ ਆ ਗਈ ਹੈ ਨਾ।
ਹਾਂ ਹਾਂ, ਹੁਣ ਗੱਭਣ ਆ ਬਈ, ਥੋੜੀ ਨਾ ਗਾਂ ਸਮਾਈ ਜੋ ਘੱਟ ਆਈ ਕਰਕੇ ਪਸ਼ੂ ਕੇਰਾ ਹੋਣ ਦਾ, ਉਹ ਖਾਣ ਪੀਣ ਦੀ ਬਹੁਤ ਖੁੱਲੀ ਆ ਬਈ ਗਾਂ।
ਠੀਕ, ਹਾਂ ਠੀਕ ਹੈ। ਇਹ ਆਹ ਦੇਖੋ ਮਿੱਤਰੋ, ਥਣ ਜਿਹੜਾ ਹੈਗਾ ਲੇਵੇ ਨੂੰ ਚੰਗਾ, ਛੋਟਾ ਜਿਹਾ ਲੇਵਾ ਦਿਖਾਉਂਦੀ ਹੈ, ਪਰ ਦੁੱਧ ਅੱਠ ਕਿਲੋ ਆ, ਹਨਾ।
ਹੂੰ ਹਾਂ, ਚਵਾਈ ਚੁਵਾਈ ਬਈ ਬਹੁਤ ਚੰਗੀ ਲੱਗੀ ਹੈਗੀ।
ਠੀਕ ਹੈ।
ਸੁੰਗਾਂ ਦੀ ਇਹੋ ਜੀ ਐ ਨੀ ਵੀ ਵੀ ਸਿੰਗਾ ਤਾਂ ਇਹ ਗਾਂ ਮਾਰਦੀ ਹੋਊਗੀ।
ਇਹ ਆ ਠੀਕ ਹੈ। ਲੈ ਜਾ ਲੈ ਜਾ ਬੰਦ ਇਹ ਆ ਦਿਖਾ ਦਾ ਮੈਂ ਰੰਗ ਬਾਜ ਜਮਾ ਚੈੱਕ ਕਰਵਾ ਗਿਆ।
ਹਾਂ, ਚਾਹੇ ਉਰੇ ਆਏ ਦੇਵੇ ਲੱਪੇ ਦਾ ਹੱਥ ਫੇਰੀ ਜਿਵੇਂ ਮਰਜ਼ੀ ਬਈ। ਹਾਂ,
ਦੇਖੋ ਸੋਹਣੇ ਰੰਗ ਵਾਲੀ ਆ।
ਨਸਲ ਫਸਲ ਬਹੁਤ ਆ ਬਈ ਗਾਂ ਦੀ, ਕੱਲੇ ਸਿੰਘ ਸਿੰਘ ਹੀ ਆ ਗਏ ਗਾਂ ਦੇ।
ਹੂੰ, ਬਸ ਕੱਲੇ ਸਿੰਘ ਸਿੰਘ ਤਾਂ ਹੁਣ ਮੈਂ ਮੈਨੂੰ ਐ ਲੱਗਦਾ ਕੱਢਣ ਵੀ ਲੱਗ ਗਏ, ਐਡੇ ਐਡੇ ਸਿੰਘ ਵੀ ਕੱਢ, ਹਨਾ।
ਹਾਂ, ਕੱਢ ਦਿੰਦੇ ਆ ਬਈ। ਹਾਂ, ਥੋੜਾ ਨਾ ਇਹ ਆਪਾਂ ਨੂੰ ਚੱਲ ਗੱਬਣ ਗਾਂ ਦਾ ਕਰਕੇ ਵੀ ਆਪਾਂ ਕਾਹਨੂੰ ਰਿਸਕ ਜਿਹਾ ਲੈਣਾ ਬਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਅੱਛਾ ਬਾਈ ਹੈਪੀ, ਹੁਣ ਆਪਣਾ ਨੰਬਰ ਦੱਸ ਦੇ।
ਨੰਬਰ ਬਾਹਠ ਤਿੰਨ ਚੁਰਾਨਵੇਂ ਬਈ, ਚੁਹੱਤਰ ਨੌ ਸੌ ਪਚਾਨਵੇਂ ਬਈ।
ਠੀਕ ਹੈ,
ਜੇ ਕੋਈ ਜੋੜਾ ਲਊ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਨਾ ਬਈ, ਵਧੀਆ ਮਾਨਦਾਨ ਕਰ ਦਾਂਗੇ।
ਠੀਕ ਹੈ,
ਹਾਂ, ਆਹ ਗਾਂ ਗੱਭਣ ਹੈਗੀ, ਸਵਾ ਚਾਰ ਸਾਢੇ ਚਾਰ ਮਹੀਨਿਆਂ ਦੀ, ਦੁੱਧ ਅੱਠ ਕਿੱਲੋ ਸੱਤ ਮੰਨ ਕੇ ਲੈ ਜੇ।
ਠੀਕ ਹੈ,
ਇਹਦੇ ਲਈ ਚੌਦਾਂ ਕਿੱਲੋ ਦੁੱਧ ਆ ਬਈ, ਤੋਕੜ ਗਾਂ ਗਈ, ਢਾਈ ਤਿੰਨ ਮਹੀਨੇ ਦੀ ਸੂਈ ਬੈੜ, ਤੇ ਇਹਦੇ ਥੱਲੇ ਦੁੱਧ ਚੌਦਾਂ ਦਾ ਤੇਰਾਂ ਮੰਨ ਕੇ ਲੈ ਜੇ ਕੋਈ।
ਠੀਕ ਹੈ, ਠੀਕ ਹੈ, ਠੀਕ। ਚਲੋ ਧੰਨਵਾਦ ਤੇਰਾ ਹੈਪੀ ਬਾਈ।
ਹਾਂ
ਤੇ ਲੋ ਵੀ ਮਿੱਤਰੋ, ਜੇ ਕਿਸੇ ਨੂੰ ਵੀ ਕੋਈ ਵੀ ਗਾਂ ਇਹਨਾਂ ਚੋਂ ਪਸੰਦ ਆਉਂਦੀ ਹੈ ਬਾਈ ਹੈਪੀ ਨੂੰ ਫੋਨ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਹਾਂ, ਸਾਰੇ ਕਾਸੇ ਦੀ ਫੁੱਲ ਗਾਰੰਟੀ ਆ ਬਾਈ,
ਬਾਕੀ ਡਿਟੇਲ ਬਾਈ ਨੇ ਜਿਹੜੀ ਹੈਗੀ ਹੈ ਜਮਾ ਇਨ ਮਿਨ ਜਿੰਨੀ ਹੈਗੀ ਓਨੀ ਦੇਤੀ।
ਕੋਈ ਭੂਰ ਛੱਟਾ ਨਹੀਂ, ਕੋਈ ਹੋਰ ਨਹੀਂ।
ਹਾਂ, ਤੇ ਭਾਈ ਜੇ ਵੀਡੀਓ ਕਾ ਵੀ ਪਸੰਦ ਆਈ ਭਾਈ ਸ਼ੇਅਰ ਕਰ ਦਿਓ, ਹਨਾ ਹੈਪੀ?
ਬਾਕੀ ਬਾਈ ਤੁਸੀਂ ਰੋਜ਼ ਵੀਡੀਓ ਬਣਾਉਂਦੇ ਆਗੇ। ਹਾਂ, ਸ਼ੇਅਰ ਕਰ। ਹਾਂ ਬਾਈ, ਜੇ ਕੋਈ ਵੀਡੀਓ ਆਪਣੀ ਪਸੰਦ ਆਉਂਦੀ ਆ, ਰੇਟ ਵੀ ਹੈ ਨਾ, ਰੇਟ ਵੀ ਕੋਈ ਆਪਾਂ ਨਜਾਇਜ਼ ਨਹੀਂ ਕਰੇ, ਜਾਇਜ਼ ਹੀ ਕਰੇ ਹੈਗੇ।
ਹਾਂ ਹਾਂ, ਨਹੀਂ ਸਹੀ ਗੱਲ, ਠੀਕ ਆ,
ਵੀਡੀਓ ਨੂੰ ਸ਼ੇਅਰ ਲੈ ਕੇ ਜ਼ਰੂਰ ਕਰਿਓ ਬਾਈ।
ਠੀਕ, ਧੰਨਵਾਦ।
ਹਾਂ, ਠੀਕ ਆ।